ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Food of Punjab ਤੇ। ਸੋ ਕਈ ਦਿਨ ਪਹਿਲਾਂ ਆਇਆ ਸੀਗਾ ਜੀ ਆਪਾਂ ਨੂੰ ਮਟਰ ਮਸ਼ਰੂਮ ਦੀ ਸਬਜ਼ੀ ਬਾਰੇ ਕਮੈਂਟ ਸੀਗਾ ਜੀ, ਰਿਕੁਐਸਟ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਮਟਰ ਮਸ਼ਰੂਮ ਦੀ ਹੋਮ ਸਟਾਈਲ ਘਰ ਆਪਾਂ ਸਬਜ਼ੀ ਕਿਹੜੇ ਤਰੀਕੇ ਨਾਲ ਬਣਾ ਸਕਦੇ ਹਾਂ। ਤੇ ਮਸ਼ਰੂਮ ਆ ਜਿਹੜੇ ਮੈਂ ਧੋ ਕੇ, ਠੀਕ ਹੈ ਜੀ, ਕੱਟ ਲਏ ਆ ਇਸ ਤਰੀਕੇ ਨਾਲ। ਤੁਸੀਂ ਜਿਹੜੇ ਮਰਜ਼ੀ ਤਰੀਕੇ ਨਾਲ ਕੱਟ ਲਿਓ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਨੇ ਇੱਕ ਓਵਰ ਸਾਈਜ਼ ਦਾ ਪਿਆਜ਼ ਕੱਟ ਲਿਆ, ਠੀਕ ਹੈ ਜੀ, ਇੱਦਾਂ ਸਲਾਈਸ ਕਰ ਲਏ। ਦੋ ਟਮਾਟਰ ਕੱਟ ਲਏ ਆਪਾਂ ਨੇ। ਤੇ ਲਓ ਜੀ, ਫਰੈਸ਼ ਮਟਰ ਦਾਣਾ ਹੈ ਆਪਣੇ ਕੋਲ। ਪਾਈਆ ਮੈਂ ਲੈ ਕੇ ਆਇਆ ਤਾਂ ਜੀ ਮਟਰ, ਉਹਨਾਂ ਚੋਂ ਇੱਕ ਕੋਲੀ ਫਰੈਸ਼ ਮਟਰ ਦਾਣਾ ਨਿਕਲਿਆ। ਤੇ ਲਓ ਜੀ, ਆਜੋ ਫਿਰ ਸਬਜ਼ੀ ਬਣਾਉਣੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰੋਂ ਦਾ ਤੇਲ, ਯਾਨੀ ਸਰਸੋਂ ਕਾ ਤੇਲ। ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਜਦੋਂ ਤੇਲ ਗਰਮ ਹੋ ਗਿਆ, ਥੋੜ੍ਹੇ ਜਿਹੇ ਪਾਵਾਂਗੇ ਖੜੇ ਮਸਾਲੇ, ਦੋ ਬੜੀਆਂ ਇਲਾਇਚੀਆਂ, ਇੱਕ ਤੇਜ ਪੱਤਾ ਪਾ ਲਾਂਗੇ ਤੇ ਇੱਕ ਪੀਸ ਪਾਵਾਂਗੇ ਛੋਟਾ ਜਿਹਾ ਦਾਲਚੀਨੀ ਦਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਹਲਕੇ ਜਿਹੇ ਭੁੰਨੇ ਗਏ, ਨਾਲੇ ਪਾ ਦਾਂਗੇ ਆਪਾਂ ਪਿਆਜ਼। ਤੇ ਪਿਆਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ, ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦੇ। ਤੇ ਲਓ ਜੀ, ਜਦੋਂ ਪਿਆਜ਼ ਭੁੰਨੇ ਗਏ, ਠੀਕ ਹੈ ਜੀ, ਆਪਣੇ ਲਾਈਟ ਬਰਾਊਨ ਹੋ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚ ਅਦਰਕ ਲਸਣ ਦਾ ਪੇਸਟ ਤੇ ਇੱਕ ਚਮਚ ਪਾਵਾਂਗੇ ਹਰੀਆਂ ਮਿਰਚਾਂ ਦਾ, ਜਾਂ ਮਿਰਚਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਲਓ ਜੀ, 1-2 ਮਿੰਟ ਆਪਾਂ ਇਹਨੂੰ ਭੁੰਨਾਂਗੇ ਹੋਰ। ਤੇ ਜਦੋਂ ਆਪਣਾ ਲਸਣ, ਅਦਰਕ ਲਸਣ ਦਾ ਪੇਸਟ ਭੁੰਨਿਆ ਗਿਆ ਤੇ ਮਿਰਚ ਭੁੰਨੀ ਗਈ, ਅੱਧਾ ਚਮਚ ਦੇਗੀ ਮਿਰਚ ਤੇ ਅੱਧੇ ਚਮਚ ਤੋਂ ਘੱਟ ਹਲਦੀ ਪਾਵਾਂਗੇ ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਹਲਕਾ ਜਿਹਾ ਭੁੰਨਣ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਟਮਾਟਰ, ਠੀਕ ਹੈ ਜੀ। ਤੇ ਨਾਲੇ ਪਾ ਦਾਂਗੇ ਇਹਦੇ ਵਿੱਚ ਪਾਣੀ ਆਪਾਂ ਥੋੜ੍ਹਾ ਜਿਹਾ। ਤੇ ਹੁਣ ਇਹ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੂੰਗੇ, ਯਾਨੀ ਕਿ ਗਾਲ ਲੂੰਗੇ, ਠੀਕ ਹੈ ਜੀ। ਜਦੋਂ ਤੱਕ ਟਮਾਟਰ ਮੈਲਟ ਨਹੀਂ ਹੋ ਜਾਂਦੇ, ਐਨ ਚੰਗੀ ਤਰ੍ਹਾਂ ਖੁਰ ਨਹੀਂ ਜਾਂਦੇ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਤੁਸੀਂ ਇਹਨੂੰ ਢੱਕ ਕੇ ਵੀ ਪਕਾ ਸਕਦੇ ਹੋ ਤੇ ਪਾਣੀ ਜ਼ਰੂਰ ਪਾ ਦਿਓ ਇਹਦੇ ਵਿੱਚ, ਤਾਂ ਜੋ ਟਮਾਟਰ ਜਿਹੜੇ ਆਪਣੇ ਗਲ ਜਾਵੇ, ਠੀਕ ਹੈ ਜੀ। ਤੇ ਲਓ ਜੀ, ਨਾਲੇ ਪਾ ਦਾਂਗੇ ਨਮਕ ਇਹਦੇ ਵਿੱਚ, ਕਿਉਂਕਿ ਟਮਾਟਰ ਜਿਹੜੇ ਨਮਕ ਪਾਉਣ ਨਾਲ ਛੇਤੀ ਗਲ ਜੂਗੇ। ਤੇ ਲਓ ਜੀ, ਕੜਾਹੀ ਤੇ ਰੱਖ ਤੇ ਆਪਾਂ ਨੇ ਢੱਕਣ, ਹੁਣ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਤੇ ਲਓ ਜੀ, ਟਮਾਟਰ ਪਿਆਜ਼ ਆਪਣੇ ਐਨ ਚੰਗੀ ਤਰ੍ਹਾਂ ਗਲ ਚੁੱਕੇ ਆ ਜੀ, ਆਹ ਦੇਖੋ। ਹੁਣ ਆਪਾਂ ਇਹਨਾਂ ਨੂੰ ਠੰਡੇ ਕਰਕੇ ਇਹਨਾਂ ਦਾ ਪੇਸਟ ਬਣਾਵਾਂਗੇ, ਯਾਨੀ ਇਹਨਾਂ ਨੂੰ ਕਰਾਂਗੇ ਮਿਕਸੀ।
ਤੇ ਜਦੋਂ ਵੀ ਆਪਾਂ ਟਮਾਟਰ ਇੱਦਾਂ ਪਿਆਜ਼ ਗ੍ਰਾਈਂਡ ਕਰਦੇ ਹਾਂ, ਠੀਕ ਹੈ ਜੀ, ਜਿਹੜੇ ਖੜੇ ਮਸਾਲੇ ਪਾਉਂਦੇ ਆਪਾਂ, ਤੇਜ਼ ਪੱਤਾ ਜਿਵੇਂ ਕਿ ਬੜੀ ਛੋਟੀ ਇਲਾਇਚੀ ਹੋ ਗਈ, ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿਆ ਕਰੋ, ਕਿਉਂਕਿ ਇਹਨਾਂ ਨਾਲ ਫਿਰ ਸਬਜ਼ੀ ਦੇ ਵਿੱਚ ਕੜਵਾ ਟੇਸਟ ਆਉਂਦਾ ਹੈ। ਇਸ ਕਰਕੇ ਆਪਾਂ ਜਿੰਨੇ ਵੀ ਆਪਾਂ ਨੇ ਖੜੇ ਮਸਾਲੇ ਪਾਏ ਉਹਨਾਂ ਨੂੰ ਕਰ ਦਾਂਗੇ ਬਾਹਰ। ਤੇ ਲਓ ਜੀ, ਮਸਾਲੇ ਦਾ ਪੇਸਟ ਯਾਨੀ ਕਿ ਗ੍ਰੇਵੀ ਆਪਾਂ ਨੇ ਬਣਾ ਲਈ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਸ਼ਰੂਮ ਤੇ ਇਹਨਾਂ ਨੂੰ ਤੇਲ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਨਾਲੇ ਪਾ ਦਾਂਗੇ ਆਪਾਂ ਮਟਰ ਦਾਣਾ, ਠੀਕ ਹੈ ਜੀ, ਜਿਹੜਾ ਆਪਾਂ ਨੇ ਕੱਢ ਕੇ ਰੱਖਿਆ ਤਾਂ ਮਟਰਾਂ ਦੇ ਵਿੱਚੋਂ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ ਐਨ ਚੰਗੀ ਤਰ੍ਹਾਂ 2-3 ਮਿੰਟ, ਠੀਕ ਹੈ ਜੀ। ਥੋੜ੍ਹਾ ਜਿਹਾ ਕਰੰਚ ਲੈ ਕੇ ਆਉਂਗੇ ਜਾਣੀ ਆਪਾਂ ਮਸ਼ਰੂਮ ਤੇ ਮਟਰ ਦੇ ਵਿੱਚ। 2-3 ਮਿੰਟ ਭੁੰਨਣ ਤੋਂ ਬਾਅਦ ਪਾਵਾਂਗੇ ਅੱਧਾ ਛੋਟਾ ਚਮਚ ਪਾਵਾਂਗੇ ਆਪਾਂ ਦੇਗੀ ਮਿਰਚ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਦਾ। ਤੇ 1-2 ਮਿੰਟ ਆਪਾਂ ਇਹਨੂੰ ਹੋਰ ਭੁੰਨਾਂਗੇ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਮਟਰ ਤੇ ਮਸ਼ਰੂਮ ਨੂੰ ਆਪਾਂ ਭੁੰਨਦੇ ਹਾਂ, ਠੀਕ ਹੈ ਜੀ, ਬਹੁਤ ਹੀ ਸਬਜ਼ੀ ਦਾ ਵਧੀਆ ਫਲੇਵਰ ਨਿਕਲ ਕੇ ਆਉਂਦਾ ਏ। ਤੇ 1-2 ਮਿੰਟ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਮਸਾਲਾ ਯਾਨੀ ਕਿ ਗ੍ਰੇਵੀ ਬਣਾ ਕੇ ਰੱਖੀ ਤੀ, ਉਹ ਐਡ ਕਰ ਦੂੰਗੇ ਇਹਦੇ ਵਿੱਚ। ਤੇ ਜਿਹੜਾ ਜੱਗ 'ਚ ਮਸਾਲਾ ਲੱਗਿਆ ਰਹਿ ਗਿਆ, ਇਹ 'ਚ ਪਾ ਲਾਂਗੇ ਥੋੜ੍ਹਾ ਜਿਹਾ ਪਾਣੀ। ਤੇ ਲਓ ਜੀ, ਇਹ ਪਾਣੀ ਨੂੰ ਵੀ ਪਾ ਲਾਂਗੇ ਵਿੱਚੇ। ਬਾਹਰ ਸਾਡੇ ਨਿਆਣੇ ਲੱਗੇ ਹੋਏ ਗੜਾਈ ਕਰਨ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਕਿ ਮਟਰ ਤੇ ਮਸ਼ਰੂਮ ਗਲ ਨਹੀਂ ਜਾਂਦੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਦੇ 'ਚ ਪਾ ਦਾਂਗੇ ਥੋੜ੍ਹਾ ਜਿਹਾ ਆਪਾਂ ਨਮਕ, ਕਿਉਂਕਿ ਨਮਕ ਆਪਾਂ ਨੇ ਪਹਿਲਾਂ ਵੀ ਐਡ ਕਰਿਆ ਤਾਂ, ਠੀਕ ਹੈ ਜੀ। ਇਸ ਕਰਕੇ ਤੁਸੀਂ ਨਮਕ ਹੈ ਜਿਹੜਾ ਹਿਸਾਬ ਦਾ ਪਾਇਓ, ਜ਼ਿਆਦਾ ਨਾ ਪਾਇਓ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ। ਹੋਰ ਮਸਾਲਾ ਆਪਾਂ ਨੇ ਕੋਈ ਇਹਦੇ 'ਚ ਪਾਉਣਾ ਨਹੀਂ ਹੈਗਾ। ਇੱਕ ਮਸਾਲਾ ਪਾਵਾਂਗੇ ਆਪਾਂ ਐਂਡ 'ਚ, ਗਰਮ ਮਸਾਲਾ। ਜੇ ਤੁਸੀਂ ਇਹਦੀ ਵੀਡੀਓ ਦੇਖਣੀ ਹੋਈ, ਤੁਸੀਂ ਚੈਨਲ ਤੇ ਆ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਗਰਮ ਮਸਾਲੇ ਦੀ ਵੀਡੀਓ ਮੈਂ ਅਪਲੋਡ ਕੀਤੀ ਹੋਈ ਹੈ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਵਾਂਗੇ ਐਨ ਚੰਗੀ ਤਰ੍ਹਾਂ ਜਦੋਂ ਤੱਕ ਕਿ ਮਸ਼ਰੂਮ ਤੇ ਮਟਰ ਗਲ ਨਹੀਂ ਜਾਂਦੇ। ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਸਬਜ਼ੀ ਪੱਕਦੀ ਨੂੰ 10 ਕੁ ਮਿੰਟ ਹੋ ਗਏ ਆ ਜੀ। ਆ ਦੇਖੋ, ਤੇਲ ਤੂਲ ਇਹਨੇ ਐਨ ਵਧੀਆ ਛੱਡ ਤਿਆ ਤੇ ਕਲਰ ਵੀ ਦੇਖੋ ਕਿੰਨਾ ਪਿਆਰਾ, ਕਿੰਨਾ ਵਧੀਆ ਆ ਗਿਆ। ਤੇ ਲਓ ਜੀ, 10 ਕੁ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਤੇ ਮਸ਼ਰੂਮ ਦੀ ਸਬਜ਼ੀ ਦੀ ਖਾਸੀਅਤ ਇਹੀ ਹੈ, ਜਿੰਨੀ ਤੁਸੀਂ ਇਹਨੂੰ ਮਿੱਠੀ ਆਂਚ ਪਰ ਵਧੀਆ ਢੰਗ ਨਾਲ ਪਕਾਉਂਗੇ, ਉਨਾ ਇਹਦਾ ਟੇਸਟ ਆ ਜਿਹੜਾ ਵਧੀਆ ਨਿਕਲ ਕੇ ਆਉਂਦਾ ਏ। ਤੇ ਲਓ ਜੀ, 10 ਕੁ ਮਿੰਟ ਇਹਨੂੰ ਹੋ ਗਏ ਆ। 10 ਕੁ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ, ਮਿਲਦੇ ਆ ਉਸ ਤੋਂ ਬਾਅਦ। ਤੇ ਜਦੋਂ ਵੀ ਤੁਸੀਂ ਸਬਜ਼ੀ ਪਕਾਉਣੀ ਆ, ਵਿੱਚ ਵਿੱਚ ਮਾ ਹਿਲਾਈ ਜ਼ਰੂਰ ਜਾਇਓ, ਕਿਤੇ ਬਣਾਉਣ ਜਾਏ ਤੁਸੀਂ ਸਬਜ਼ੀ ਬਣ ਜਾਵੇ ਭੜਥਾ, ਠੀਕ ਹੈ ਜੀ, ਕਿਉਂਕਿ ਥੱਲੇ ਨਾ ਲੱਗੇ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਗੈਸ ਕਰਤਾ ਆਪਾਂ ਨੇ ਬੰਦ।
ਆਹ ਦੇਖੋ ਜੀ, ਸਬਜ਼ੀ ਦਾ ਕਲਰ ਕਿੰਨਾ ਪਿਆਰਾ, ਕਿੰਨਾ ਵਧੀਆ ਆ ਗਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸਰਵ ਕਰਕੇ, ਤੇ ਨਾਲੇ ਪਾਉਂਦੇ ਆ ਜੀ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ ਮਟਰ ਮਸ਼ਰੂਮ ਦੀ। ਕਲਰ ਚੈੱਕ ਕਰੋ ਜੀ ਸਬਜ਼ੀ ਦਾ, ਐਨ ਪੂਰਾ ਭੜਾਕੇਦਾਰ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ ਮਟਰ ਮਸ਼ਰੂਮ ਦੀ ਸਬਜ਼ੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।